ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਆਪਾਂ ਖੜੇ ਹਾਂ ਅੱਜ ਆਟੋ ਗ੍ਰਿਲ, ਜਿੱਥੇ ਜਿਹੜੇ ਆਪਣੇ ਪੰਜਾਬ 'ਚ ਰਹਿੰਦੇ ਪੰਜਾਬੀ ਜਿਨ੍ਹਾਂ ਨੂੰ ਨਹੀਂ ਪਤਾ, ਇੱਥੇ ਤੁਸੀਂ ਖਾ ਪੀ ਸਕਦੇ ਹੋ, ਕੌਫੀ ਕੂਫੀ ਪੀ ਸਕਦੇ ਆ ਜਾਂ ਹੋਰ ਖਾਣ ਦਾ ਸਮਾਨ ਲੈ ਸਕਦੇ ਆ। ਇੱਕ ਸਾਈਡ ਤੇ ਰੈਸਟ ਏਰੀਆ ਬਣਿਆ ਹੁੰਦਾ ਤੇ ਟਰੱਕਾਂ ਵਾਲੇ ਜਿਨ੍ਹਾਂ ਦੇ ਅੱਠ ਘੰਟੇ ਪੂਰੇ ਹੋ ਜਾਂਦੇ ਆ, ਉਹ ਇੱਥੇ ਆਪਣੇ ਟਰੱਕ ਲਾ ਕੇ ਰੈਸਟ ਵੀ ਕਰਦੇ ਆ। ਜਿਨ੍ਹਾਂ ਦਾ ਜੇ ਸ਼ਨੀ ਐਤਵਾਰ ਪੈ ਜਾਂਦਾ, ਉਹ ਵੀ ਇੱਥੇ ਟਰੱਕ ਲਾ ਕੇ ਆਪਣੀ ਰੈਸਟ ਕਰਦੇ, ਉਹਨਾਂ ਲਈ ਥਾਵਾਂ ਬਣੀਆਂ ਹੁੰਦੀਆਂ। ਸੋ ਤੇ ਫਿਲਹਾਲ ਇੱਥੇ ਰੁਕੇ ਸੀਗੇ। ਸਾਹਮਣੇ ਪਹਾੜਾਂ ਤੇ ਬਰਫ਼ ਪਈ ਆ, ਸੂਰਜ ਪੈਣ ਕਰਕੇ ਤੁਹਾਨੂੰ ਦਿਖਦੀ ਨਹੀਂ। ਤੇ ਅੱਜ ਦਾ ਪਲਾਨ ਹੈਗਾ ਆਪਣਾ ਵਾਲੇ ਦੀ ਫਾਸਾ ਘੁੰਮਣ ਦਾ। ਵਾਲੇ ਦੀ ਫਾਸਾ ਜਾਵਾਂਗੇ ਤੇ ਐਕਟੀਵਿਟੀਜ਼ ਪਲਾਨ ਆਪਣੇ ਤਿਆਰ ਆ। ਬਾਕੀ ਡਿਪੈਂਡ ਕਰਦਾ ਵੀ ਆਪਾਂ ਨੂੰ ਕੀ ਕੀ ਮਿਲਦਾ ਉੱਥੇ, ਕੀ ਕੀ ਨਹੀਂ ਮਿਲਦਾ, ਕੀ ਕੀ ਅਵੇਲੇਬਲ ਹੈ ਇਸ ਵੇਲੇ, ਕਿਉਂਕਿ ਬਰਫ਼ ਪਈ ਹੋਣੀ ਉਹ ਸਾਰੇ ਏਰੀਏ 'ਚ। ਤੇ ਦਿਖਾਉਂਦੇ ਹਾਂ, ਆਜੋ ਫਿਰ ਘੁਮਾਉਂਦੇ ਹਾਂ ਤੁਹਾਨੂੰ ਅੱਜ ਇਟਲੀ ਤੇ ਕਰਦੇ ਹਾਂ ਅੱਗੇ ਗੱਲਾਂ ਬਾਤਾਂ। ਸੋ ਫਿਲਹਾਲ ਵਧਦੇ ਹਾਂ ਅੱਗੇ ਵੱਲ, ਜਿਵੇਂ ਜਿਵੇਂ ਆਪਾਂ ਵਧਾਂਗੇ ਸਾਰਾ ਕੁਝ ਮੈਂ ਕਵਰ ਕਰਦਾ ਜਾਊਂਗਾ। ਸੋ ਕੁਛ ਇਹੋ ਜਿਹਾ ਮਾਹੌਲ ਆ ਇੱਥੇ, ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ। ਉੱਧਰ ਵੀ ਤਾਂ ਸ਼ੀ ਸ਼ੀ ਇੱਧਰ ਖਾਣ ਪੀਣ ਦਾ ਸਿਸਟਮ ਆ, ਜਿਹਨੇ ਜੋ ਖਾਣਾ ਪੀਣਾ ਤਾਂ ਜਾਓ। ਤੇ ਮੈਂ ਕਿਹਾ ਸ਼ਾਸਤਰ ਬਿਨਾਂ ਸਾਡਾ ਪੀਰ ਕੋਈ ਨਾ। ਸੋ ਫਿਲਹਾਲ ਆਪਾਂ ਖੜੇ ਆ ਇਸ ਪੁਆਇੰਟ ਤੇ, ਤੇ ਇੱਥੋਂ ਆਪਾਂ ਨੂੰ ਕੁਝ ਇਹੋ ਜਿਹਾ ਵਿਊ ਦਿਖ ਰਿਹਾ ਸਾਹਮਣੇ। ਇਹ ਰਸਤੇ 'ਚ ਪੈਂਦਾ, ਇਹਨਾਂ ਦੀਆਂ ਮੈਂ ਲੋਕੇਸ਼ਨਾਂ ਪਾ ਦੂੰਗਾ, ਪਰ ਇਹ ਥਾਵਾਂ ਲਈ ਪਾਰਕਿੰਗ ਹੈ ਨੀ ਗੀ। ਲਾਈਨ ਕਿ ਗੱਡੀ ਲਾ ਲਓ ਸਾਈਡ ਤੇ, ਫਰਮਾਤਾ ਕਰ ਸਕਦੇ ਆ ਤੁਸੀਂ ਇੱਥੇ ਦੇਖਣ ਲਈ ਇਹਨੂੰ, ਤੇ ਪਰ ਪਾਰਕਿੰਗ ਨਹੀਂ ਕਰ ਸਕਦੇ। ਆਹ ਹੈਗਾ ਤ੍ਰਿੰਤੋ ਸਾਈਡ ਦੇ ਪਹਾੜ ਸਾਹਮਣੇ, ਤੇ ਆਪਾਂ ਜਿਵੇਂ ਇਹਨੂੰ ਘੁਮਾਉਂਦੇ ਆ ਤੇ ਕੁਛ ਇਹੋ ਜਿਹਾ ਵਿਊ ਦਿੰਦਾ ਆਪਾਂ ਨੂੰ। ਉਹ ਬਹੁਤ ਦੂਰ ਤੱਕ ਦਿੰਦਾ ਵਾ। ਤੇ ਆਲੇ ਦੁਆਲੇ ਜਿਹੜੇ ਅੱਗੇ ਪਹਾੜ ਆ ਪਰੇ ਬਲਜ਼ਾਨੋ ਸਾਈਡ ਦੇ, ਤੇ ਉੱਥੇ ਬਰਫ਼ ਵੀ ਪਈ ਹੋਈ ਆ ਪਹਾੜਾਂ ਦੇ ਉੱਪਰ। ਤੇ ਕੁਛ ਇਹੋ ਜਿਹੇ ਹਾਂ ਲੋਕਾਂ ਨੇ ਸਟੀਕਰ ਲਾਏ ਆ ਇੱਥੇ ਸਾਰਾ ਕੁਛ ਨਾ। ਤੇ ਬਾਕੀ ਆਹ ਸਾਰਾ ਪਹਾੜਾਂ ਬਾਰੇ ਦੱਸਿਆ ਹੋਇਆ ਕਿਹੜਾ ਪਹਾੜ ਕਿਹੜਾ ਵਾ। ਇਸ ਵੇਲੇ ਆਪਾਂ ਖੜੇ ਆ ਇਗਨਾ ਮਾਰਤ ਇੱਦਾਂ ਕੁਛ ਨਾਮ ਆ ਇੱਥੇ। ਪ੍ਰੋਬਲਮ ਇਹ ਆਉਂਦੀ ਆ, ਜਿਹੜੇ ਨਾਮ ਆ ਉਹ ਆਸਟਰੀਅਨ ਭਾਸ਼ਾ 'ਚ ਥੋੜ੍ਹੇ ਜਿਹੇ ਆਸਟਰੀਆ ਵਰਗੇ ਨਾਮ ਸ਼ੁਰੂ ਹੋ ਜਾਂਦੇ ਪਿੰਡਾਂ ਦੇ, ਅਤੇ ਉਹਦੇ ਕਰਕੇ ਇੱਥੇ ਇਹ ਪ੍ਰੋਬਲਮ ਆਉਂਦੀ ਆ। ਉਹ ਥੱਲੇ ਜਿਹੜੀ ਜਿੰਨੇ ਵੀ ਤੁਸੀਂ ਖੇਤਾਂ ਦੇ ਵਿੱਚ ਆਹ ਚਿੱਟੇ ਚਿੱਟੇ ਦੇਖ ਸਕਦੇ ਆ ਲਾਏ ਹੋਏ ਬਾਂਸ ਜਿਹੇ ਆ, ਇਹਨਾਂ ਦੇ ਇੱਥੇ ਅੰਗੂਰਾਂ ਦੀ ਖੇਤੀ ਹੁੰਦੀ ਆ, ਜਿਹੜੇ ਬਾਅਦ 'ਚ ਅੰਗੂਰ ਜਾਂ ਸੇਬਾਂ ਦੀ, ਜਿਹੜੇ ਬਾਅਦ 'ਚ ਵਾਈਨ ਬਣਾਉਣ ਦੇ ਕੰਮ ਆਉਂਦੇ ਆ। ਇਸ ਥਾਵਾਂ 'ਤੇ ਲੋਕ ਸਪੈਸ਼ਲ ਵਾਈਨ ਲੈਣ ਲਈ ਵੀ ਆਉਂਦੇ ਆ। ਆਪਣੀ ਗੱਡੀ ਖੜ੍ਹੀ ਆ ਉਹ ਸਾਈਡ 'ਤੇ, ਥੋੜ੍ਹੀ ਜਿਹੀ ਥਾਂ ਸਾਈਡ 'ਤੇ ਜਿੱਦਾਂ ਮੋੜ 'ਤੇ ਹੁੰਦੀ ਆ, ਉਹਦੇ ਕਰਕੇ ਅਸੀਂ ਇੱਥੇ ਪਹੁੰਚ ਗਏ ਹਾਂ। ਨਹੀਂ ਤਾਂ ਇਹ ਅੱਗੇ ਮੈਂ ਇੱਥੇ ਦੋ ਵਾਰ ਆ ਚੁੱਕਿਆ, ਇਸ ਕਰਕੇ ਮੇਰੇ ਪੁਆਇੰਟ ਮੈਂ ਸੇਵ ਕੀਤਾ ਹੋਇਆ ਸੀ ਵੀ ਇੱਥੇ ਰੁਕਣਾ ਵਾ, ਤਾਂ ਕਰਕੇ ਪਤਾ ਹੋਣ ਕਰਕੇ ਰੁਕੇ ਆ, ਨਹੀਂ ਤਾਂ ਨਾਰਮਲੀ ਆਪਾਂ ਲੰਘ ਜੀਦਾ ਇਹੋ ਜਿਹੇ ਪੁਆਇੰਟਾਂ ਤੋਂ। ਤੇ ਕੁਛ ਇਹੋ ਜਿਹਾ ਵਿਊ ਆ ਇੱਥੋਂ। ਸੋ ਫਿਲਹਾਲ ਅਸੀਂ ਖੜ੍ਹੇ ਹਾਂ ਉਹ ਰਾਹ 'ਤੇ। ਇਹ ਰਾਹ 'ਤੇ ਜਿਹੜਾ ਇਹ ਰਾਹ ਵਾ, ਇਹ ਰੂਟ ਆ, ਇਹਦੇ 'ਤੇ ਜਿਹੜੀ ਫਰਮਾਜੋ ਆ, ਇਹਦਾ ਨਾਮ ਸਤਰ ਪਹਿਲਾਂ ਤਾਂ ਹੈਗਾ ਸਤਰਾਦੇ ਦੀ ਫਰਮਾਜੋ ਦੇਲੇ ਦੋਲਮੀਤੀ। ਜਿਹੜੇ ਦੋਲਮੀਤੀ ਇਟਲੀ ਦੇ ਪਹਾੜ ਆ, ਉਹਨਾਂ ਦੇ ਵਿੱਚ ਇਹ ਰੋਡ ਆ, ਮਤਲਬ ਕਿ ਸਤਰਾਦਾ ਕਹਿੰਦੇ ਰੋਡ ਨੂੰ। ਇਹ ਰੋਡ 'ਤੇ ਜਿੰਨੇ ਵੀ ਆਪਾਂ ਨੂੰ ਆਹ ਦੇਖ ਸਕਦੇ ਰੂਟ ਆ, ਸਾਰਾ ਫਰਮਾਜੋਆਂ ਬਾਰੇ ਇਹਨਾਂ ਨੇ ਦੱਸਿਆ ਹੋਇਆ ਵੀ ਕਿੱਥੇ ਕਿਹੜੀ ਕਿਹੜੀ ਫਰਮਾਜੋ ਕਿੱਦਾਂ ਕਿੱਦਾਂ ਮਿਲਦੀ। ਇਹ ਫਰਮਾਜੋ ਮੇਰੇ ਹਿਸਾਬ ਨਾਲ ਹੈਗਾ ਜ਼ੋਨਾ ਦੈਲ ਕਾਪਰੀਨੋ, ਕਾਪਰੀਨੋ ਆ ਮੇਰੇ ਹਿਸਾਬ ਨਾਲ ਫਰਮਾਜੋ ਦਾ ਨਾਮ। ਤੇ ਫਿਲਹਾਲ ਅਸੀਂ ਕੁਛ ਖੜ੍ਹੇ ਹਾਂ ਇਹੋ ਜਿਹੀ ਥਾਂ 'ਤੇ, ਇਹੋ ਜਿਹੇ ਦਰਖਤਾਂ ਦੇ ਵਿੱਚ, ਜਿਹੜੇ ਆਮ ਤੌਰ 'ਤੇ ਤੁਸੀਂ ਫਿਲਮਾਂ ਫੁਲਮਾਂ 'ਚ ਜਾਂ ਜਿਹੜੇ ਘੁੰਮਦੇ ਰਹਿੰਦੇ ਉਹਨਾਂ ਨੇ ਤਾਂ ਦੇਖੇ ਹੋਣੇ। ਚਲੋ, ਅਤੇ ਇੱਥੇ ਇਹਨਾਂ ਨੇ ਬਹਿਣ ਦਾ ਸਿਸਟਮ ਵੀ ਹੈਗਾ, ਤੁਸੀਂ ਬਹਿ ਬੂਹ ਸਕਦੇ, ਆਪਣਾ ਖਾ ਪੀ ਸਕਦੇ, ਗਰਮੀਆਂ 'ਚ ਆਓ, ਸਰਦੀਆਂ 'ਚ ਆਓ। ਅਤੇ ਬਹੁਤ ਵਧੀਆ ਇੱਥੇ ਗੱਡੀ ਲਾਉਣ ਲਈ ਵੀ ਕਾਫੀ ਥਾਂ ਹੈਗਾ ਵਾ, ਕਾਫੀ ਮਤਲਬ ਕਿ ਚੌੜਾ ਰੋਡ ਆ, ਸਾਈਡ 'ਤੇ ਗੱਡੀਆਂ ਲਾਉਣ ਲਈ ਇੱਥੇ ਜਿੱਦਾਂ ਆਪਣੀ ਆਹ ਖੜ੍ਹੀ ਆ, ਅਤੇ ਇੱਥੇ ਗੱਡੀ ਲਾ ਕੇ ਰੁਕ ਸਕਦੇ ਹਾਂ, ਖਾ ਪੀ ਸਕਦੇ ਹਾਂ ਅਤੇ ਚਿੱਲ ਮਾਰ ਸਕਦੇ ਹਾਂ। ਬਾਕੀ ਇੱਥੇ ਤੁਸੀਂ ਆਹ ਚੀਜ਼ ਮੇਰੇ ਹਿਸਾਬ ਨਾਲ ਇੰਡੀਆ 'ਚ ਦੇਖੀ ਹੋਊਗੀ, ਇਹ ਇੱਥੇ ਵੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਇਟਲੀ 'ਚ। ਅਤੇ ਮੇਰੇ ਹਿਸਾਬ ਨਾਲ ਇਹ ਇਹਨਾਂ ਦਰੱਖਤਾਂ ਦਰੁੱਖਤਾਂ ਤੋਂ ਹੀ ਡਿੱਗਦਾ ਆ, ਅਤੇ ਕਹਿੰਦੇ ਕੀ ਇਹਨੂੰ ਇਹ ਮੈਨੂੰ ਪਤਾ ਨਹੀਂ ਗਾ। ਬਾਕੀ ਕੁਛ ਇਹੋ ਜਿਹੀ ਥਾਂ ਵਾ ਅਤੇ ਕੁਛ ਇਹੋ ਜਿਹਾ ਇੱਥੇ ਵਿਊ ਆ ਇਸ ਇਹਨਾਂ ਦਰੱਖਤਾਂ ਦੇ ਵਿੱਚ। ਸਕੂਨ ਆ ਇਹਨਾਂ ਦਰੱਖਤਾਂ 'ਚ, ਇੱਥੇ ਸ਼ਾਂਤੀ ਹੈ। ਇੱਥੇ ਕੋਲ ਹੀ ਪਾਣੀ ਝਰਨਾ ਡਿੱਗਦਾ ਹੈ ਛੋਟਾ ਜਿਹਾ, ਅਤੇ ਉਹਦੀ ਆਵਾਜ਼ ਜਿਹੜੀ ਮੱਠੀ ਮੱਠੀ ਕੰਨਾਂ 'ਚ ਪੈਂਦੀ ਤਾਂ ਇੱਕ ਅਲੱਗ ਜਿਹਾ ਸਕੂਨ ਮਿਲਦਾ ਬੰਦੇ ਨੂੰ। ਇੱਕ ਜਿਹੜਾ ਆਪਾਂ ਆਮ ਜ਼ਿੰਦਗੀ 'ਚ ਦੁਨੀਆ 'ਚ ਨਾ ਉਹ ਕਰਦੇ ਹਾਂ, ਵਿਚਰਦੇ ਹਾਂ, ਰੌਲਾ ਰੱਪਾ, ਸ਼ੋਰ ਸ਼ਰਾਬਾ ਹੈ ਨਾ, ਗੱਡੀਆਂ ਵਗੈਰਾ, ਉਹਨਾਂ ਤੋਂ ਇੱਕ ਦੁਨੀਆ ਤੋਂ ਅਲੱਗ ਜਿਹੇ ਟਾਈਪ ਦੀ ਫੀਲਿੰਗ ਹੁੰਦੀ, ਜਿੱਥੇ ਆਪਾਂ ਨੂੰ ਕਾ ਕੁਛ ਹੀ ਥਾਂ ਹੁੰਦੀ ਹੈ ਜਿੱਥੇ ਆਪਾਂ ਨੂੰ ਸ਼ਾਂਤੀ ਦੇਖਣ ਨੂੰ ਮਿਲਦੀ ਹੈ। ਕਹਿਣ ਦਾ ਮਤਲਬ ਆਵਾਜ਼ ਥੋੜ੍ਹੀ ਭਾਰੀ ਭਾਰੀ ਆ, ਬਿਮਾਰ ਹੋ ਕੇ ਹਟੇ ਆ, ਉਹਦੇ ਕਰਕੇ ਥੋੜ੍ਹੀ ਵੀਡੀਓ ਲੇਟ ਸੀ, ਅਤੇ ਜੇ ਥੋੜ੍ਹਾ ਆਵਾਜ਼ ਘੱਟ ਘੁੱਟ ਹੋਈ ਤਾਂ ਐਡਜਸਟ ਜਿਹਾ ਸਿਸਟਮ ਕਰ ਲਿਓ। ਬਾਕੀ ਅੱਗੇ ਜਾ ਕੇ ਸ਼ਾਇਦ ਮੈਂ ਮਾਈਕ ਲਾ ਕੇ ਹੀ ਵੀਡੀਓ ਬਣਾਵਾਂ, ਅਤੇ ਉਹ 'ਚ ਤੁਹਾਨੂੰ ਆਵਾਜ਼ ਪ੍ਰੋਪਰ ਆਊਗੀ। ਅਤੇ ਕੁਛ ਇਹੋ ਜਿਹਾ ਉੱਪਰ ਵਿਊ ਆ। ਸੋ ਫਿਲਹਾਲ ਆਪਾਂ ਖੜ੍ਹੇ ਹਾਂ ਪਿੰਡ ਕਾਵਾਲੇਜ਼ੇ। ਕਾਵਾਲੇਜ਼ੇ 'ਚ ਲੱਗੀ ਹੋਈ ਹੈ ਕ੍ਰਿਸਮਸ ਮਾਰਕੀਟ। ਸੋ ਆਪਾਂ ਹੁਣ ਸਾਰਾ ਕੁਛ ਕਵਰ ਕਰਾਂਗੇ ਹੌਲੀ ਹੌਲੀ, ਇਹ ਪਿੰਡ ਨੂੰ ਘੁੰਮਾਂਗੇ ਅਤੇ ਅੱਗੇ ਅੱਗੇ ਵਧਾਂਗੇ। ਸੋ ਜਿਵੇਂ ਜਿਵੇਂ ਜੇ ਵੀਡੀਓ ਲੰਬੀ ਹੁੰਦੀ ਦਿਖੀ ਤਾਂ ਮੈਂ ਇਹਦੇ ਪਾਰਟ ਬਣਾਉਂਦਾ ਜਾਊਂਗਾ, ਕਿਉਂਕਿ ਇਹ ਬਹੁਤ ਕੁਛ ਹੋਣਾ ਅੱਜ ਦੀਆਂ ਵੀਡੀਓ, ਅੱਜ ਵਾਲੀਆਂ ਵੀਡੀਓ 'ਚ। ਵਾਹ, ਸੋ ਇਸ ਪਿੰਡ ਦੀ ਨਿਸ਼ਾਨੀ ਹੈਗੀ ਆ ਆਹ ਸਾਹਮਣੇ ਚਰਚ ਜਾਂ ਕਿਲ੍ਹਾ ਜਾਂ ਇਹ ਪਤਾ ਨਹੀਂ ਕੀ ਆ, ਚਰਚ ਆ ਸ਼ਾਇਦ ਕਿਲ੍ਹਾ ਵਾ, ਇਹ ਮੈਂ ਜ਼ਿਆਦਾ ਦੇਖਿਆ ਨਹੀਂ, ਪਰ ਇਹ ਪਿੰਡ 'ਚ ਇਹ ਨਿਸ਼ਾਨੀ ਆ। ਤੇ ਆਪਾਂ ਖੜ੍ਹੇ ਹਾਂ ਇਸ ਵੇਲੇ ਪਿੰਡ ਕਾਵਾਲੇਸੇ, ਜੋ ਕਿ ਵਾਲੇ ਦੀ ਫੀਏਮੇ 'ਚ ਪੈਂਦਾ ਵਾ। ਆਪਾਂ ਵਾਲੇ ਦੀ ਆਪਾਂ ਸਿੱਧਾ ਵਾਲੇ ਦੀ ਫਾਸਾ ਨਹੀਂ ਜਾ ਰਹੇ, ਬੁਲਜ਼ਾਨੋ ਤੋਂ ਆਟੋਸਟਰਾ ਦੇ ਥਰੂ ਹੋ ਕੇ ਵੀ ਜਾ ਸਕਦੇ ਤੁਸੀਂ, ਪਰ ਆਪਾਂ ਜਾ ਰਹੇ ਹਾਂ ਪਿਛਲੀ ਸਾਈਡੋਂ ਵਾਲੇ ਦੀ ਫੀਏਮੇ 'ਚ ਹੁੰਦੇ ਹੋਏ ਦੂਜੀ ਸਾਈਡ ਨੂੰ। ਸੋ ਪਿਛਲੇ ਪਹਾੜਾਂ ਦੇ ਕੁਛ ਇਹੋ ਬ- ਇਹੋ ਜਿਹੇ ਬਰਫ਼ ਪਈ ਹੈ, ਜ਼ਿਆਦਾ ਬਰਫ਼ ਨਹੀਂ ਹੈਗੀ ਇਸ ਏਰੀਏ 'ਚ ਫਿਲਹਾਲ, ਪਰ ਆਉਣ ਵਾਲੇ ਸਮੇਂ 'ਚ ਇੱਥੇ ਬਰਫ਼ ਮਿਲ ਦੇਖਣ ਨੂੰ ਮਿਲ ਸਕਦੀ ਆਪਾਂ ਨੂੰ। ਅਤੇ ਆਹ ਜਿਹੜਾ ਬਿਲਡਿੰਗ ਕਹਿੰਦਾ ਸੀ ਮੈਂ ਵੀ ਇਹ ਇਸ ਪਿੰਡ ਦੀ ਨਿਸ਼ਾਨੀ ਆ, ਜੇ ਤੁਸੀਂ ਲੱਭਣਾ ਇਹਨੂੰ ਸੌਖਾ। ਅਤੇ ਆਹ ਲਿਖਿਆ ਕਾਵਾਲੇਸੇ, ਇੱਥੇ ਲੱਗੀ ਕ੍ਰਿਸਮਸ ਮਾਰਕੀਟ। ਅਤੇ ਅੱਜ ਮੈਂ ਤੁਹਾਨੂੰ ਉਹ ਘੁਮਾਊਂਗਾ ਕੀ ਹਿਸਾਬ ਕਿਤਾਬ ਆ ਇਸ ਪਿੰਡ 'ਚ, ਘੁੰਮਾਂਗੇ ਥੋੜ੍ਹਾ ਬਹੁਤਾ, ਫਿਰ ਆਪਾਂ ਅੱਗੇ ਵੱਲ ਵੱਧਦੇ ਜਾਵਾਂਗੇ, ਇਹ ਨਹੀਂ ਵੀ ਆਪਾਂ ਇਹੀ ਪਿੰਡ 'ਚ ਰੁਕੇ ਰਵਾਂਗੇ। ਅਤੇ ਐਵੇਂ ਛੋਟੇ ਛੋਟੇ ਸਟਾਲ ਸਟਾਲ ਲੱਗੇ ਹੁੰਦੇ ਆ ਜਿੱਥੇ ਇਹ ਆਪਣਾ ਸਮਾਨ ਵੇਚਦੇ ਆ ਕ੍ਰਿਸਮਸ ਮਾਰਕੀਟ ਦਾ, ਮਤਲਬ ਕਿ ਕ੍ਰਿਸਮਸ ਦਾ ਹੀ ਸਮਾਨ ਹੁੰਦਾ, ਮੋਮਬੱਤੀਆਂ ਵਗੈਰਾ ਹੁੰਦੀਆਂ ਜਾਂ ਸੈਂਟਾ ਕਲੋਸ ਵਗੈਰਾ, ਉਹ ਚੀਜ਼ਾਂ ਹੁੰਦੀਆਂ ਇਹਨਾਂ ਥਾਵਾਂ 'ਤੇ। ਜਿਵੇਂ ਆਹ ਛੱਲੇ ਜਿਹੇ ਆ ਲੱਕੜੀ ਦੇ ਹੈਂਡਮੇਡ ਹੈਂ, ਕੁਛ ਇਹੋ ਜਿਹੇ ਆਪਣੇ ਆਪਣੇ ਪ੍ਰੋਡਕਟ ਲੈ ਕੇ ਆਏ ਹੁੰਦੇ ਆ ਇੱਥੇ ਲੋਕ। ਅਤੇ ਜੇ ਸਾਹਮਣੇ ਪਹਾੜਾਂ 'ਚ ਬਰਫ਼ ਪਈ ਹੋਵੇ ਅਤੇ ਪਹਾੜਾਂ ਦੇ ਵਿੱਚ ਤੁਸੀਂ ਇਹੋ ਜਿਹੀਆਂ ਥਾਵਾਂ 'ਤੇ ਘੁੰਮੋ, ਇੱਕ ਅਲੱਗ ਹੀ ਵੱਖਰਾ ਨਜ਼ਾਰਾ ਹੁੰਦਾ ਵਾ ਅਤੇ ਇੱਕ ਵੱਖਰਾ ਮਾਹੌਲ ਆ ਇੱਥੇ, ਇੱਕ ਵੱਖਰੀ ਜਿਹੀ ਫੀਲ ਹੁੰਦੀ ਆ, ਇੱਕ ਦਿਲ ਨੂੰ ਖੁਸ਼ੀ ਹੁੰਦੀ ਆ ਅਲੱਗ ਜਿਹੀ ਥਾਂ ਘੁੰਮਣ ਲਈ। ਅਤੇ ਪਾਰਕਿੰਗ ਤੁਹਾਨੂੰ ਕੋਲ ਹੀ ਮਿਲ ਜਾਂਦੀ, ਪਰ ਉਹ ਤੀਹ ਮਿੰਟ ਦੀ ਆ। ਜੇ ਤੁਸੀਂ ਵੱਡੀ ਪਾਰਕਿੰਗ ਲੈਣੀ ਹੈ ਤਾਂ ਤੁਸੀਂ ਨੇੜੇ ਤੇੜੇ ਲੱਭ ਕੇ ਆ ਸਕਦੇ ਹੋ। ਇੱਥੇ ਆਓ ਆਪਣੇ ਪੰਜਾਬੀ ਜਿਹੜੇ ਹੁਣ ਜਿੱਦਾਂ ਅਸੀਂ ਥੋੜ੍ਹੇ ਵੈਜੀਟੇਰੀਅਨ ਟਾਈਪ ਦੇ ਹਾਂ, ਜਿਹੜੇ ਆਪਣੇ ਖਾ ਪੀ ਲੈਂਦੇ ਉਹ ਬਹਿ ਕੇ ਖਾ ਪੀ ਸਕਦੇ, ਇਹੋ ਜਿਹੇ ਮਾਹੌਲ 'ਚ ਆਪਣਾ ਚਿੱਲ ਮਾਰ ਸਕਦੇ ਆ। ਜਿਹੜੇ ਪੀਣ ਵਾਲੇ ਬੰਦੇ ਆਪਣੇ, ਉਹ ਵੀ ਇੱਥੇ ਆਪਣਾ ਇੰਜੋਏ ਕਰ ਸਕਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਬਰਫ਼ ਬਰਫ਼ ਨਾਲ ਭਰੇ ਹੋਏ ਪਹਾੜ, ਅਤੇ ਇਹ ਗਲੀ ਦੇ ਵਿੱਚ ਇਹਨਾਂ ਨੇ ਸਾਰਾ ਮਾਰਕੀਟ ਲਾਈ ਹੋਈ ਆ, ਇੱਕ ਅਲੱਗ ਜਿਹਾ ਵਿਊ ਆ। ਜੈਸੇ।
ਸੋ ਜਿਹੜੇ ਆਹ ਛੋਟੇ ਛੋਟੇ, ਇਹਨਾਂ ਨੂੰ ਘੋੜੇ ਨਹੀਂ ਕਹਿੰਦੇ, ਪੋਨੀ ਕਹਿੰਦੇ ਆ। ਤੇ ਆਹ ਲਿਖਿਆ ਹੋਇਆ ਇਹਦੀ ਪੰਜ ਜ਼ੀਰੋ ਨਾਲ ਇੱਕ ਜ਼ੀਰੋ ਤੁਸੀਂ ਮਾਰ ਸਕਦੇ ਆ। ਤੇ ਬੱਚਿਆਂ ਬੁੱਚਿਆਂ ਲਈ ਸਹੀ ਹੈ ਇਹ, ਜੇ ਕਿਸੇ ਨੇ ਬੱਚਿਆਂ ਨੂੰ ਐਕਸਪੀਰੀਅੰਸ ਕਰਾਉਣਾ, ਨਾਲ ਹੀ ਆ ਸਾਰਾ ਜੁਗਾੜ ਰੱਖਿਆ ਹੋਇਆ। ਤੇ ਇਹਦੇ ਨਾਲ ਤੁਸੀਂ ਬੱਚਿਆਂ ਨੂੰ ਇੱਥੇ ਲੋਕਲ ਨੇੜੇ ਤੇੜੇ ਆਹ ਮਾਰਕੀਟ 'ਚ ਜਾ ਕੇ ਲਓ ਥੋੜ੍ਹਾ ਬਹੁਤਾ ਘੁਮਾਉਂਦੇ ਹੋਣੇ ਆ। ਪੰਜ ਯੂਰੋ ਲੈ ਕੇ ਤੁਸੀਂ ਆਪਣੇ ਬੱਚਿਆਂ ਨਾਲ ਇੱਥੇ ਘੁ- ਬੱਚਿਆਂ ਨੂੰ ਘੁਮਾ ਸਕਦੇ ਹੋ ਇਹਨਾਂ ਦੇ ਉੱਤੇ। ਇੱਕ ਅਲੱਗ ਐਕਸਪੀਰੀਅੰਸ ਆ, ਅੱਗੇ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਹੋਰ ਇੱਦਾਂ ਦੀਆਂ ਚੀਜ਼ਾਂ 'ਚ ਦਿਲਚਸਪੀ ਵੱਧਦੀ ਆ ਤੇ ਇੱਕ ਅਲੱਗ ਜੀ ਬੱਚਿਆਂ ਲਈ ਐਕਸਪੀਰੀਅੰਸ ਆ ਇਹ। ਆਪਾਂ ਆਮ ਪਾਰਕਾਂ ਪੂਰਕਾਂ 'ਚ ਤਾਂ ਬੱਚਿਆਂ ਨੂੰ ਘੁਮਾਉਂਦੇ ਰਹੀਦਾ ਆ ਤੇ ਇਹ ਵੀ ਇੱਕ ਚੀਜ਼ ਮੇਰੇ ਹਿਸਾਬ ਨਾਲ ਕਰਾਉਣੀ ਚਾਹੀਦੀ ਆ। ਜੈਸੇ ਖੜੋ ਇਹ 'ਚ ਸੀ ਅਰੀਓ। ਸੋ ਜੇ ਮੈਂ ਪਿੱਛੇ ਦਾ ਮਾਹੌਲ ਦਿਖਾਵਾਂ ਤੇ ਕੁਛ ਇਹੋ ਜਿਹਾ ਇਸ ਥਾਂ ਦਾ ਵਿਊ ਆ ਤੇ ਵਧੀਆ ਲੱਗਦਾ ਦੇਖਣ ਨੂੰ, ਇੱਕ ਅਲੱਗ ਮਾਹੌਲ। ਰਾਤ ਦੇ ਟਾਈਮ ਮੇਰੇ ਹਿਸਾਬ ਨਾਲ ਇੱਥੇ ਆਹ ਲੱਕੜੀਆਂ ਪਈਆਂ, ਇੱਥੇ ਜਿਹੜਾ ਅੱਗ ਬਾਲ ਕੇ ਇੱਥੇ ਬੈ ਖਾਣ ਪੀਣ ਦਾ ਜੁਗਾੜ ਇੱਥੋਂ ਖਾ ਸਕਦੇ ਹੋ। ਇੱਥੇ ਅੱਗ ਬਾਲ ਕੇ ਬਹਿੰਦੇ ਹੋਣੇ, ਜਿਹੜੇ ਰਾਤ ਰੁਕਣਾ ਚਾਹੁੰਦੇ ਉਹ ਵੀ ਰੁਕ ਸਕਦੇ ਆ ਤੇ ਏਅਰ ਬੀ ਐਨ ਬੀ ਦਾ ਵਗੈਰਾ ਜਾਂ ਆਪਣੇ ਹੋਸਟਲ ਵਗੈਰਾ ਬੁੱਕ ਕਰ ਸਕਦੇ ਹੋ, ਆਪਾਂ ਨੂੰ ਥੋੜ੍ਹੇ ਸਸਤੇ ਰੇਟ 'ਚ ਮਿਲ ਜਾਂਦੇ ਆ। ਤੇ ਜੇ ਏਅਰ ਬੀ ਐਨ ਬੀ ਬੁੱਕ ਕਰੋ, ਇੱਕ ਤਰ੍ਹਾਂ ਤੁਹਾਨੂੰ ਪੂਰਾ ਅਪਾਰਟਮੈਂਟ ਹੀ ਮਿਲ ਜਾਂਦਾ ਵਾ ਤੇ ਉਹਦੇ ਵਿੱਚ ਤੁਸੀਂ ਰਹਿ ਸਕਦੇ ਆ ਆਪਣੇ ਫੈਮਿਲੀ ਨਾਲ, ਵਿੱਚ ਹੀ ਰਸੋਈ ਆ। ਕੁਛ ਉੱਨ ਦੇ ਬਣਾਏ ਹੋਏ ਦਿਲ ਵਗੈਰਾ ਜਿਹੜੇ ਬੁਣਾਈ ਕਰਕੇ ਇਹਨਾਂ ਨੇ ਰੱਖੇ ਹੋਏ ਆ। ਸੋ ਕੁਛ ਇਹੋ ਜਿਹਾ ਮਾਹੌਲ ਆ ਇੱਥੇ। ਫੋਟੋ ਫਰੇਮ, ਸ਼ਹਿਦ ਤੇ ਹੋਰ ਕਾਫੀ ਚੀਜ਼ਾਂ ਤੇ ਇੱਕ ਅਲੱਗ ਵੱਖ। ਸੋ ਆਪਾਂ ਨੂੰ ਇੱਥੇ ਚੀਨੀ ਮਿੱਟੀ ਦੇ ਭਾਂਡੇ ਕਹਿ ਦਿੰਦੇ ਇਹਨਾਂ ਨੂੰ ਇੱਕ ਤਰ੍ਹਾਂ, ਚੀਨੀ ਮਿੱਟੀ, ਇਹ ਚੀਨੀ ਮਿੱਟੀ ਦੇ ਭਾਂਡੇ ਜਿਹੜਾ ਇਹ ਮੁੰਡਾ ਆਪ ਬਣਾਉਂਦਾ ਤੇ ਆ ਇਹਦਾ Instagram ਵਗੈਰਾ। ਚਲੋ ਇਹਨੇ ਉੱਦਾਂ ਪ੍ਰਮੋਸ਼ਨ ਨਹੀਂ ਹੈਗੀ, ਪਰ ਉੱਦਾਂ ਦੱਸਦਾ ਪਿਆ ਵੀ ਜੇ ਤੁਸੀਂ ਚੈੱਕ ਕਰਨਾ ਤੇ ਕੁਛ ਇਹੋ ਜਿਹੇ ਬਣਾਏ ਹੋਏ ਨੇ।
Dolce Gabbana ਉਹ ਰੀਅਲ ਹੋਊਗਾ Dolce Gabbana ਤੇਰੇ ਹਿਸਾਬ ਨਾਲ? Può essere, dai. ਸੋ ਹੁਣ ਮੈਂ ਫਿਲਹਾਲ ਇੱਥੇ ਇਸ ਪਿੰਡ ਦੇ ਤੇ ਕੁਛ ਇਸ ਥਾਂ ਦੇ ਤੇ ਆਲੇ ਦੁਆਲੇ ਦੇ ਜੋ ਮਾਹੌਲ ਆ ਪਹਾੜਾਂ ਦਾ, ਉਹਦੇ ਕੁਛ ਡਰੋਨ ਸ਼ਾਟ ਲਾਨਾ, ਡਰੋਨ ਸ਼ਾਟ ਲੈਂਦੇ ਆਪਾਂ, ਫਿਰ ਚੈੱਕ ਕਰੋ ਵੀ ਕੀ ਮਾਹੌਲ ਚਾਲ ਆ, ਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਅੱਗੇ। ਸੋ ਕੁਛ ਆਹ ਪਾਰਕਿੰਗ ਆਪਾਂ ਨੂੰ ਪਿਆਸੇ ਦੇ ਵਿੱਚ ਹੀ ਮਿਲ ਜਾਂਦੀ ਇੱਥੇ, ਇਹ ਅੱਧੇ ਘੰਟੇ ਦੀ ਆ, ਪਰ ਜੇ ਤੁਸੀਂ ਬੜੀ ਪਾਰਕਿੰਗ ਲੱਭ ਕੇ ਆ ਸਕਦੇ ਤਾਂ ਲੱਭ ਲਿਓ, ਮੈਪ ਤੋਂ ਮਿਲ ਜਾਂਦੀ ਆ। ਤੇ ਫਿਲਹਾਲ ਫਿਲਹਾਲ ਆਪਾਂ ਨੂੰ ਇਹ ਮਿਲੀ ਤਾਂ ਆਪਾਂ ਇੱਥੇ ਲਾਤੀ। ਬਾਕੀ ਹੁਣ ਲੈਂਦੇ ਕੁਛ ਡਰੋਨ ਸ਼ਾਟ ਤੇ ਕਰੋ ਚੈੱਕ ਫਿਰ।
ਖਾਲੀ ਆ, ਖਾਲੀ।